ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਕੀ ਕੌਫੀ ਸਾਡੇ ਲਿਵਰ ਦੀ ਸਿਹਤ ਨੂੰ ਠੀਕ ਕਰਦੀ ਆ? ਕੌਫੀ ਤੋਂ ਸਾਨੂੰ ਹੋਰ ਕਿਹੜੇ-ਕਿਹੜੇ ਫਾਇਦੇ ਹੁੰਦੇ ਜੇ ਅਸੀਂ ਰੋਜ਼ਾਨਾ ਕੌਫੀ ਪੀਂਦੇ ਆ? ਅੱਜ ਅਸੀਂ ਇਸ ਬਾਰੇ ਗੱਲ ਕਰਾਂਗੇ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਅਕਸਰ ਅਸੀਂ ਸਵੇਰੇ ਜਾਂ ਸ਼ਾਮ ਨੂੰ ਕੌਫੀ ਪੀਂਦੇ ਆ ਸਰੀਰ 'ਚ ਚੁਸਤੀ ਲਿਆਉਣ ਵਾਸਤੇ, ਪਰ ਦੋਸਤੋ, ਅਸੀਂ ਇਸ ਗੱਲ ਤੋਂ ਅਣਜਾਣ ਆ ਵੀ ਕੌਫੀ ਸਾਡੀ ਸਿਹਤ ਲਈ ਕਿੰਨੇ ਫਾਇਦੇਮੰਦ ਆ। ਸੋ ਅੱਜ ਅਸੀਂ ਇਸ ਬਾਰੇ ਗੱਲ ਕਰਦੇ ਹਾਂ। ਦੋਸਤੋ, ਕੌਫੀ ਸਾਨੂੰ ਕਈ ਬਿਮਾਰੀਆਂ ਤੋਂ ਬਚਾ ਕੇ ਰੱਖਦੀ ਆ। ਉਹਨਾਂ ਚੋਂ ਜਿਵੇਂ ਲਿਵਰ ਦਾ ਕੈਂਸਰ ਹੋ ਗਿਆ, ਫਿਰ ਔਰਤਾਂ 'ਚ ਜਿਹੜਾ ਬੱਚੇਦਾਨੀ ਦਾ ਕੈਂਸਰ ਹੁੰਦਾ, ਉਹਦੇ ਲਈ ਵੀ ਕੌਫੀ ਬੜੀ ਫਾਇਦੇਮੰਦ ਆ। ਤੇ ਦੋਸਤੋ, ਇਹਦੇ ਨਾਲ ਨਾਲ ਕੌਫੀ ਸਾਡਾ ਵਧਿਆ ਹੋਇਆ ਪੇਟ ਘੱਟ ਕਰਨ 'ਚ, ਸਾਡਾ ਵਜ਼ਨ ਘੱਟ ਕਰਨ 'ਚ ਵੀ ਸਹਾਇਤਾ ਕਰਦੀ ਆ, ਕਿਉਂਕਿ ਇਹਦੇ ਵਿੱਚ ਕੈਫੀਨ ਹੋਣ ਕਰਕੇ ਇਹ ਸਾਡੇ ਮੈਟਾਬੋਲਿਜ਼ਮ ਨੂੰ ਬੂਸਟ ਕਰ ਦਿੰਦੀ ਆ। ਭਾਵ ਸਾਡੀ ਜਿਹੜੀ ਭੋਜਨ ਤੋਂ ਐਨਰਜੀ ਬਣਨ ਦੀ ਪੂਰੀ ਪ੍ਰਕਿਰਿਆ ਏ, ਇਹ ਉਹਨੂੰ ਤੇਜ਼ ਕਰ ਦਿੰਦੀ, ਜਿਹਦੇ ਕਰਕੇ ਸਾਡਾ ਭਾਰ ਵੀ ਬੜੀ ਜਲਦੀ ਘਟ ਜਾਂਦਾ ਏ। ਤੇ ਦੋਸਤੋ, ਇਹਦੇ ਨਾਲ ਨਾਲ ਜਿਹੜੇ ਵਾਇਰਸ ਸਾਨੂੰ ਹੈਪੇਟਾਈਟਿਸ ਕਰਦੇ ਆ, ਜਿਵੇਂ ਹੈਪੇਟਾਈਟਿਸ ਸੀ ਵਾਇਰਸ ਹੋ ਗਿਆ, ਇਹਨਾਂ ਦੀ ਗਿਣਤੀ ਵੀ ਘੱਟ ਕਰਦੀ ਆ, ਇਸ ਬਿਮਾਰੀ ਦੀ ਮਤਲਬ ਅੱਗੇ ਵਧਣ ਤੋਂ ਰੋਕ ਲੈਂਦੀ ਆ। ਤੇ ਦੋਸਤੋ, ਇਹਦੇ ਨਾਲ ਨਾਲ ਜਿਹੜੀ ਬਿਮਾਰੀ ਜਿਵੇਂ ਫੈਟੀ ਲਿਵਰ ਹੋ ਜਾਂਦਾ ਸਾਨੂੰ, ਇਹ ਉਹਨੂੰ ਵੀ ਰੋਕਣ ਦੀ ਤਾਕਤ ਰੱਖਦੀ ਆ। ਦੋਸਤੋ, ਫੈਟੀ ਲਿਵਰ ਅੱਗੇ ਜਾ ਕੇ ਸਰੋਸਿਸ ਦਾ ਰੂਪ ਧਾਰਨ ਕਰ ਲੈਂਦਾ ਹੈ। ਸੋ ਵਿਗਿਆਨ ਮੰਨਦੀ ਜੇ ਅਸੀਂ ਰੋਜ਼ਾਨਾ 2 ਕੱਪ ਕੌਫੀ ਦਾ ਇਸਤੇਮਾਲ ਕਰਦੇ ਹਾਂ ਤਾਂ 44%, 44% ਜਿਹੜਾ ਸਰੋਸਿਸ ਹੋਣ ਦਾ ਖਤਰਾ ਘੱਟ ਹੋ ਜਾਂਦਾ ਹੈ। ਤੇ ਦੋਸਤੋ, ਜੇ ਅਸੀਂ ਦਿਨ 'ਚ 4 ਕੱਪ ਕੌਫੀ ਦੇ ਪੀਂਦੇ ਆ ਤਾਂ ਘੱਟੋ ਘੱਟ 65% ਜਿਹੜਾ ਸਰੋਸਿਸ ਹੋਣ ਦਾ ਖਤਰਾ ਘੱਟ ਹੋ ਜਾਂਦਾ। ਦੋਸਤੋ, ਸਰੋਸਿਸ ਲਿਵਰ ਦੀ ਜਿਹੜੀ ਬਿਮਾਰੀ ਆ, ਇਸ ਤੋਂ ਬਾਅਦ ਲਿਵਰ ਨੂੰ ਸਹੀ ਪੋਜੀਸ਼ਨ ਤੇ ਲਿਆਉਣਾ ਔਖਾ ਹੋ ਜਾਂਦਾ। ਸੋ ਜੇ ਫੈਟੀ ਲਿਵਰ ਅੱਗੇ ਵੱਧਦਾ ਜਾਵੇ ਤਾਂ ਉਹ ਸਰੋਸਿਸ ਦਾ ਰੂਪ ਧਾਰਨ ਕਰ ਲੈਂਦਾ ਹੈ, ਲਿਵਰ ਸਖਤ ਹੋ ਜਾਂਦਾ। ਤੇ ਦੋਸਤੋ, ਸਟੱਡੀਜ਼ ਇਹ ਕਹਿੰਦੀਆਂ ਵੀ ਜੇ ਅਸੀਂ ਰੋਜ਼ਾਨਾ 2 ਕੱਪ ਕੌਫੀ ਦੇ ਪੀਂਦੇ ਆ ਤਾਂ ਫੈਟੀ ਲਿਵਰ ਤੋਂ ਬਾਅਦ ਜਿਹੜਾ ਫਾਈਬਰੋਸਿਸ ਹੋ ਜਾਂਦੀ ਲਿਵਰ ਦੀ, ਲਿਵਰ ਸਖਤ ਹੋ ਜਾਂਦਾ, ਇਹਦੇ ਤੇ ਖਰੀਂਡ ਆ ਜਾਂਦਾ ਜਾਂ ਲਿਵਰ ਦਾ ਸਰੋਸਿਸ ਹੋ ਜਾਂਦਾ ਏ, ਇਹਦੀ ਜਿਹੜੀ ਪ੍ਰੋਗਰੈਸ ਆ ਉਹ ਸਲੋ ਹੋ ਜਾਂਦੀ ਆ। ਸੋ ਰੋਜ਼ਾਨਾ 2 ਕੱਪ ਕੌਫੀ ਪੀਣ ਨਾਲ ਸਾਡੀ ਬਿਮਾਰੀ ਅੱਗੇ ਨਹੀਂ ਵਧੂਗੀ ਤੇ ਇਹਨੂੰ ਠੀਕ ਹੋਣ 'ਚ ਵੀ ਇਹ ਬੜੀ ਹੈਲਪ ਕਰਦੀ ਆ। ਤੇ ਬਾਕੀ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਹੈਪੇਟਾਈਟਸ ਸੀ ਵਰਗੀ ਜਿਹੜੀ ਭਿਆਨਕ ਬਿਮਾਰੀ ਆ, ਇਹ ਉਹਦਾ ਵਾਇਰਲ ਲੋਡ ਨੂੰ ਵੀ ਘੱਟ ਕਰਨ ਦੀ ਤਾਕਤ ਰੱਖਦੀ ਆ। ਉਹਦੇ ਅੱਗੇ ਵਧਣ ਤੋਂ ਵੀ, ਬਿਮਾਰੀ ਦੇ ਅੱਗੇ ਵਧਣ ਤੋਂ ਵੀ ਇਹ ਫਾਇਦੇਮੰਦ ਸਾਬਤ ਹੁੰਦੀ ਆ ਕੌਫੀ, ਤੇ ਕਾਲੇ ਪੀਲੀਏ ਨੂੰ ਹੋਰ ਅੱਗੇ ਨਹੀਂ ਵਧਣ ਦਿੰਦੀ ਜੇ ਅਸੀਂ ਰੋਜ਼ਾਨਾ ਕੌਫੀ ਦਾ ਇਸਤੇਮਾਲ ਕਰਦੇ ਹਾਂ। ਆਓ ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਵੀ ਉਹ ਕਿਹੜੇ ਕਾਰਨ ਆ, ਉਹ ਕਿਹੜੀ ਚੀਜ਼ ਆ ਕੌਫੀ 'ਚ ਜਿਹਦੇ ਕਰਕੇ ਸਾਡੇ ਲਿਵਰ ਵਾਸਤੇ ਤੇ ਬਾਕੀ ਬਿਮਾਰੀਆਂ ਵਾਸਤੇ ਫਾਇਦੇਮੰਦ ਹੁੰਦੀ ਤੇ ਸਾਡੀ ਸਿਹਤ ਲਈ ਇਹ ਫਾਇਦਾ ਦਿੰਦੀ ਆ। ਦੋਸਤੋ, ਕੌਫੀ ਵਿੱਚ ਮੰਨਿਆ ਗਿਆ ਵੀ ਘੱਟੋ ਘੱਟ 1000 ਤਰ੍ਹਾਂ ਦੇ ਅਜਿਹੇ ਕੈਮੀਕਲ ਪਾਏ ਜਾਂਦੇ ਆ ਜਿਹੜੇ ਸਾਡੀ ਸਿਹਤ ਵਾਸਤੇ ਵਧੀਆ ਹੁੰਦੇ ਆ।
ਸੋ ਹਜੇ ਵੀ ਖੋਜ ਹੋ ਰਹੀ ਆ, ਸ਼ਾਇਦ ਇਸ ਤੋਂ ਵੀ ਵੱਧ ਕੈਮੀਕਲ ਜਿਹੜੇ ਉਹ ਮਿਲ ਸਕਣ ਅੱਗੇ, ਜਿਹੜੇ ਸਾਨੂੰ ਫਾਇਦੇਮੰਦ ਸਾਬਤ ਹੁੰਦੇ ਆ। ਦੋਸਤੋ, ਜਦੋਂ ਕੌਫੀ ਸਾਡੀਆਂ ਅੰਤੜੀਆਂ ਵਿੱਚ ਜਾ ਕੇ ਹਜਮ ਹੁੰਦੀ ਆ ਤਾਂ ਇੱਕ ਪੈਰਾਜ਼ੈਂਥੀਨ ਨਾਂ ਦਾ ਇੱਕ ਪਦਾਰਥ ਜਿਹੜਾ ਉਹ ਬਣਦਾ ਏ, ਜਿਹਦੇ ਕਰਕੇ ਸਾਨੂੰ ਲਿਵਰ ਦੀਆਂ ਬਿਮਾਰੀਆਂ ਤੋਂ ਬਹੁਤ ਫਾਇਦਾ ਮਿਲਦਾ ਏ। ਲਿਵਰ ਦੇ ਸਰੋਸਿਸ ਨੂੰ ਵੀ ਇਹ ਅੱਗੇ ਵਧਣ ਤੋਂ ਰੋਕਦਾ ਏ ਤੇ ਫੈਟੀ ਲਿਵਰ ਦੀ ਬਿਮਾਰੀ ਨੂੰ ਵੀ ਠੀਕ ਕਰਨ ਦੀ ਤਾਕਤ ਰੱਖਦਾ ਜਿਹੜਾ ਇਹ ਪਦਾਰਥ ਆ। ਤੇ ਦੋਸਤੋ, ਹੋਰ ਦੋ ਪਦਾਰਥ, ਇੱਕ ਕਾਵਿਓਲ ਤੇ ਕੈਫੇਸਟੋਲ ਨਾਂ ਦੇ ਜਿਹੜੇ ਕੌਫੀ 'ਚ ਪਾਏ ਜਾਂਦੇ ਆ, ਜਿਹੜੇ ਸਾਨੂੰ ਲਿਵਰ ਕੈਂਸਰ ਹੋਣ ਦੇ ਖਤਰੇ ਨੂੰ ਵੀ ਘੱਟ ਕਰਦੇ ਆ, ਸਾਨੂੰ ਲਿਵਰ ਕੈਂਸਰ ਤੋਂ ਬਚਾ ਕੇ ਰੱਖਦੇ ਆ ਤੇ ਸਾਡੇ ਸਰੀਰ 'ਚ ਹੋਰ ਜਿਹੜੇ ਕੈਂਸਰ ਦੀਆਂ ਬਿਮਾਰੀਆਂ ਬਣਨ ਦਾ ਖਤਰਾ ਉਹ ਵੀ ਘੱਟ ਹੋ ਜਾਂਦਾ ਜੇ ਅਸੀਂ ਰੋਜ਼ਾਨਾ ਕੌਫੀ ਪੀਂਦੇ ਆ। ਤੇ ਦੋਸਤੋ, ਕੌਫੀ ਵਿੱਚ ਅਜਿਹੇ ਐਸਿਡਸ ਪਾਏ ਜਾਂਦੇ ਆ ਜਿਹੜੇ ਹੈਪੇਟਾਈਟਸ ਸੀ ਦਾ ਜਿਹੜਾ ਵਾਇਰਸ ਹੁੰਦਾ ਏ ਉਹਦੇ ਨਾਲ ਲੜਨ ਦੀ ਤਾਕਤ ਰੱਖਦੇ ਆ। ਤੇ ਦੋਸਤੋ, ਕੌਫੀ ਕਿਸੇ ਵੀ ਪ੍ਰਕਾਰ ਦੀ ਹੋਵੇ, ਸਾਨੂੰ ਸਾਰੀਆਂ ਜਿਹੜੀਆਂ ਕੌਫੀਜ਼ ਆਉਂਦੀਆਂ ਏ ਉਹ ਸਾਨੂੰ ਫਾਇਦਾ ਦਿੰਦੀਆਂ, ਬੈਨੀਫਿਟ ਦਿੰਦੀਆਂ। ਤੇ ਦੋਸਤੋ, ਇਹ ਬਾਜ਼ਾਰ ਤੋਂ ਇਹਦਾ ਰੇਟ ਵੀ ਘੱਟ ਹੁੰਦਾ, ਸਾਨੂੰ ਸਸਤੀ ਵੀ ਮਿਲ ਜਾਂਦੀ ਆ। ਤੇ ਦੋਸਤੋ, ਸਟੱਡੀਜ਼ ਇਹ ਦਾਅਵਾ ਕਰਦੀਆਂ ਕਿ ਆਉਣ ਵਾਲੇ ਸਮੇਂ 'ਚ ਕੌਫੀ ਨੂੰ ਦਵਾਈ ਦੇ ਰੂਪ ਵਿੱਚ ਵੀ ਵਰਤਿਆ ਜਾਣ ਲੱਗੂਗਾ, ਜਿਹੜੇ ਜਿਸ ਹਿਸਾਬ ਨਾਲ ਇਹ ਸਾਨੂੰ ਫਾਇਦਾ ਦਿੰਦੀ ਆ ਸਾਡੀ ਸਿਹਤ ਨੂੰ। ਤੇ ਦੋਸਤੋ, ਜਿਹੜੀ ਗੱਲ ਧਿਆਨ ਰੱਖਣ ਵਾਲੀ ਆ ਉਹ ਇਹ ਆ ਵੀ ਕੌਫੀ ਪੀਣ ਨਾਲ ਸਾਡਾ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਵੀ ਵੱਧਦਾ ਏ, ਇਹਦੇ ਨਾਲ ਨਾਲ ਸਾਡਾ ਕੋਲੇਸਟ੍ਰੋਲ ਦਾ ਲੈਵਲ ਵੀ ਵੱਧ ਜਾਂਦਾ। ਸੋ ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਵੱਧਦਾ ਏ ਜਾਂ ਕੋਲੇਸਟ੍ਰੋਲ ਵੱਧਦਾ, ਉਹਨਾਂ ਨੂੰ ਇਸ ਤੋਂ ਪਰਹੇਜ਼ ਕਰਨਾ ਚਾਹੀਦਾ ਏ। ਤੇ ਦੋਸਤੋ, ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਵੀ ਕੌਫੀ ਤੋਂ ਪਰਹੇਜ਼ ਕਰਨਾ ਚਾਹੀਦਾ। ਪਰ ਜਿਹੜੇ ਮੈਂ ਤੁਹਾਨੂੰ ਪਿੱਛੇ ਫਾਇਦੇ ਦੱਸੇ ਆ, ਜੇ ਇਹਨਾਂ ਨੂੰ ਵੇਖੀਏ ਤਾਂ ਸਾਨੂੰ ਰੋਜ਼ਾਨਾ 2 ਤੋਂ 3 ਕੱਪ ਅਸੀਂ ਕੌਫੀ ਦੇ ਪੀ ਸਕਦੇ ਹਾਂ, ਜਿਹਦੇ ਨਾਲ ਸਾਨੂੰ ਇਹ ਸਾਰੇ ਲਾਭ ਮਿਲਣਗੇ। ਸੋ ਇਹ ਸਾਡਾ ਭਾਰ ਵੀ ਘੱਟ ਕਰਦੀ, ਸਾਡਾ ਵਧਿਆ ਹੋਇਆ ਪੇਟ ਵੀ ਘਟਾਉਂਦੀ ਆ, ਇਹਦੇ ਨਾਲ ਨਾਲ ਸਾਨੂੰ ਲਿਵਰ ਦੀਆਂ ਕਈ ਬਿਮਾਰੀਆਂ ਤੋਂ ਵੀ ਬਚਾ ਕੇ ਰੱਖਦੀ ਆ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।